ਸਾਬਕਾ FBI ਦੇ ਡਾਇਰੈਕਟਰ ਜੇਮਸ ਕੌਮੀ ਦੀ ਇਨਵੈਸਟੀਗੇਸ਼ਨ ਸ਼ੁਰੂ ਹੋਈ ਆ। ਜੇਮਸ ਕੌਮੀ ਰਾਸ਼ਟਰਪਤੀ ਟਰੰਪ ਹੁਣਾਂ ਦੇ ਪਹਿਲੇ ਕਾਰਜਕਾਲ ਦੇ ਦੌਰਾਨ FBI ਦੇ ਡਾਇਰੈਕਟਰ ਸੀਗੇ, ਜਦ ਬਾਅਦ ਦੇ ਵਿੱਚ ਇਹਨਾਂ ਦੀ ਆਪਸ 'ਚ ਅਣਬਣ ਤੋਂ ਬਾਅਦ ਚ ਇਹਨਾਂ ਨੂੰ ਇਸ ਅਹੁਦੇ ਤੋਂ ਲਾਹ ਦਿੱਤਾ ਗਿਆ ਸੀਗਾ। ਬਾਅਦ ਚ ਕਈ ਤਰੀਕੇ ਦੀਆਂ ਇਹਨਾਂ ਨੂੰ ਕਾਂਗਰਸ ਦੇ ਮੂਹਰੇ ਪੇਸ਼ ਕਰਕੇ ਸਵਾਲ ਜਵਾਬ ਵੀ ਜਿਹੜੇ ਉਹ ਕੀਤੇ ਜਾਂਦੇ ਰਹੇ। ਇੱਕ ਟਾਈਮ ਦੇ ਉੱਤੇ ਇਹ ਵੀ ਖਦਸ਼ਾ ਪ੍ਰਗਟਾਇਆ ਜਾ ਰਿਹਾ ਸੀਗਾ ਵੀ FBI ਦੇ ਜਿਹੜੇ ਸਾਬਕਾ ਡਾਇਰੈਕਟਰ ਜੇਮਸ ਕੌਮੀ ਆ, ਉਹ ਇਵੈਂਚੁਅਲੀ ਅਗਲੀ ਵਾਰ ਇਲੈਕਸ਼ਨ ਦੇ ਲਈ ਰਨ ਵੀ ਕਰ ਸਕਦੇ ਆ, ਜੋ ਉਹਨਾਂ ਨੇ ਇਵੈਂਚੁਅਲੀ ਨਹੀਂ ਕੀਤਾ। ਹੁਣ ਸਾਬਕਾ FBI director James Comey ਦੀ ਇਨਵੈਸਟੀਗੇਸ਼ਨ ਸੀਕ੍ਰੇਟ ਸਰਵਿਸ ਦੁਆਰਾ ਇਸ ਬਾਬਤ ਸ਼ੁਰੂ ਕੀਤੀ ਗਈ ਆ। ਉਹਨਾਂ ਨੇ ਸੋਸ਼ਲ ਮੀਡੀਆ ਦੇ ਉੱਤੇ ਪੋਸਟ ਪਾਈ, ਜਿਸ ਨੂੰ ਬਾਅਦ ਚ ਉਹਨਾਂ ਨੇ ਡਿਲੀਟ ਕਰ ਦਿੱਤਾ। ਉਹਦੇ ਵਿੱਚ ਇੰਸਟਾਗ੍ਰਾਮ ਦੀ ਫੋਟੋ ਦੇ ਵਿੱਚ ਸੀ ਸ਼ੈਲ, ਜਿਹੜੇ ਸੀ ਸ਼ੈਲ ਹੁੰਦੇ ਆ, ਉਹਨੂੰ ਉਹ 8647 ਨੰਬਰ ਦੇ ਨਾਲ ਜਿਹੜੇ ਉਹਨਾਂ ਨੇ ਪੇਸ਼ ਕੀਤੇ, ਕੂਲ ਸ਼ੈਲ ਫਾਰਮੇਸ਼ਨ। ਇਹ ਜਿਹੜੇ ਕੌਮੀ ਨੇ ਕਮੈਂਟ ਕੀਤਾ ਸੀਗਾ, ਪਰ ਬਾਅਦ ਦੇ ਵਿੱਚ ਉਹਨਾਂ ਨੇ ਇਹ ਜਿਹੜੀ ਪੋਸਟ ਨੂੰ ਡਿਲੀਟ ਕਰ ਦਿੱਤਾ। ਮਸਲਾ ਇਸ ਗੱਲੋਂ ਜਿਹੜਾ ਹਰਜੋਤ ਸਿੰਘ ਜੀ ਇਹ ਬਣ ਗਿਆ, 86 ਕਹਿੰਦੇ ਵੀ ਇੱਕ ਸਲੈਂਗ ਆ, ਇਹ ਦੱਸਣ ਦੇ ਲਈ ਡੈਫੀਨੇਸ਼ਨ ਆ to reject or to get rid of, ਜਿਹੜੀ ਡਿਕਸ਼ਨਰੀ ਮਰੀਅਮ ਵੈਬਸਟਰ ਡਿਕਸ਼ਨਰੀ ਆ ਉਸ ਦੇ ਮੁਤਾਬਕ। ਪਰ ਪਿੱਛੇ ਨਾਲ 47 ਲੱਗਾ ਸੀ। 47 ਤੋਂ ਲੋਕਾਂ ਨੇ ਅੰਦਾਜ਼ਾ ਲਾਇਆ ਵੀ 8647 ਦਾ ਮਤਲਬ ਆ to get rid of 47th president। ਜਿਹੜੇ ਰਾਸ਼ਟਰਪਤੀ ਟਰੰਪ ਆ, ਉਹ ਇਸ ਟਾਈਮ 47ਵੇਂ ਜਿਹੜੇ ਉਹ ਰਾਸ਼ਟਰਪਤੀ ਆ। ਸੋ ਕੌਮੀ ਨੇ ਇਨਸਿਸਟ ਕੀਤਾ ਵੀ ਉਹਨਾਂ ਨੂੰ ਇਹਨਾਂ ਨੰਬਰਸ ਦੇ ਬਾਰੇ ਪਤਾ ਨਹੀਂ ਆ, ਪਰ ਟਰੰਪ ਹੁਣਾਂ ਨੇ ਇਸ ਚੀਜ਼ ਨੂੰ ਡਿਸਪਿਊਟ ਕੀਤਾ ਤੇ ਇਵੈਂਚੁਅਲੀ ਜਿਹੜੀ ਆ ਇਹਨਾਂ ਦੀ ਸੀਕ੍ਰੇਟ ਸਰਵਿਸ ਦੇ ਦੁਆਰਾ ਹੁਣ ਇਨਵੈਸਟੀਗੇਸ਼ਨ ਸ਼ੁਰੂ ਕੀਤੀ ਗਈ ਆ ਵੀ ਕੀ ਕਿਤੇ ਜੇਮਸ ਕੌਮੀ ਆ ਉਹ ਰਾਸ਼ਟਰਪਤੀ ਟਰੰਪ ਹੁਣਾਂ ਦੀ ਅਸੈਸੀਨੇਸ਼ਨ ਨੂੰ ਲੈ ਕੇ ਤਾਂ ਨਹੀਂ ਜਿਹੜਾ ਉਹ ਸੱਦਾ ਜਿਹੜਾ ਉਹ ਦੇ ਰਹੇ ਸੀਗੇ। ਟਰੰਪ ਹੁਣਾਂ ਨੇ ਫੌਕਸ ਨਿਊਜ਼ ਦੇ ਉੱਤੇ ਜਾ ਕੇ ਇਹ ਕਹਿ ਦਿੱਤਾ ਵੀ ਇਹਦਾ ਮਤਲਬ ਹੀ ਅਸੈਸੀਨੇਸ਼ਨ ਆ, it says loud and clear। Trump ਨੇ ਆਰਗਿਊ ਕੀਤਾ ਵੀ ਇਹ ਜਿਹੜਾ ਜੇਮਸ ਕੌਮੀ ਹੁਣਾਂ ਦਾ ਤਰਕ ਆ ਵੀ ਮੈਨੂੰ ਪਤਾ ਨਹੀਂ ਸੀ, ਕਹਿੰਦੇ ਵੀ ਇਹ ਤਾਂ ਬੱਚਿਆਂ ਵਾਲੀ ਗੱਲ ਆ, ਇਹਦੇ ਬਾਰੇ 8647 ਬਾਰੇ ਤਾਂ ਹੁਣ ਹਰ ਇੱਕ ਨੂੰ ਜਿਹੜਾ ਪਤਾ ਹੈਗਾ ਆ। ਸੋ ਸੀਕ੍ਰੇਟ ਸਰਵਿਸ ਦੇ ਜਿਹੜੇ ਸਪੋਕਸਮੈਨ ਨੇ ਐਂਥਨੀ ਗੁਲੀਮੀ, ਉਹਨਾਂ ਨੇ ਕਿਹਾ ਵੀ ਅਸੀਂ ਇਸ ਦੀ ਬਹੁਤ ਘੋਖ ਜਾਂਚ ਜਿਹੜੀ ਉਹ ਕਰਾਂਗੇ, ਇਨਵੈਸਟੀਗੇਸ਼ਨ ਇਹਦੀ ਪੂਰੀ ਵਿਗਰਸਲੀ ਜਿਹੜੀ ਉਹ ਕੀਤੀ ਜਾਊਗੀ ਵੀ ਕਿਤੇ ਇਸ ਟਾਈਮ ਰਾਸ਼ਟਰਪਤੀ ਦੀ ਜਾਨ ਨੂੰ ਕੋਈ ਪੋਟੈਂਸ਼ੀਅਲ ਥ੍ਰੈਟ ਤਾਂ ਨਹੀਂ, ਕੋਈ ਖਤਰਾ ਤਾਂ ਨਹੀਂ ਹੈਗਾ। ਸੋ ਕਹਿੰਦੇ ਵੀ ਸੋਸ਼ਲ ਮੀਡੀਆ ਦੀ ਇਸ ਪੋਸਟ ਦੇ ਬਾਰੇ, ਸਾਬਕਾ FBI ਦੇ ਡਾਇਰੈਕਟਰ ਦੇ ਬਾਰੇ ਕਹਿੰਦੇ ਵੀ ਸਾਨੂੰ ਜਾਣਕਾਰੀ ਹੈਗੀ ਆ, ਇਸ ਤੋਂ ਬਿਯੋਂਡ ਕਹਿੰਦੇ ਵੀ ਅਸੀਂ ਇਸ ਉੱਤੇ ਕੋਈ ਹੋਰ ਟਿੱਪਣੀ ਨਹੀਂ ਕਰ ਰਹੇ। ਕਹਿੰਦੇ ਵੀ ਕੋਈ ਵੀ ਰੈਟੋਰਿਕ ਜਿਹੜਾ ਇਦਾਂ ਦਾ ਆ, ਉਸ ਨੂੰ ਅਸੀਂ ਬਹੁਤ ਸੀਰੀਅਸਲੀ ਜਿਹੜਾ ਉਹ ਲੈਂਦੇ ਆ। ਮੌਜੂਦਾ ਜਿਹੜੇ FBI ਦੇ ਡਾਇਰੈਕਟਰ ਕੈਸ਼ ਪਟੇਲ, ਉਹ ਤਾਂ ਆਲਰੇਡੀ ਇਹਨਾਂ ਦੇ ਇਹੋ ਚੀਜ਼ਾਂ ਦੇ ਜਿਹੜੇ ਉਹ ਬੜੇ ਉਲਟ ਆ। ਉਹਨਾਂ ਨੇ ਕਿਹਾ ਵੀ ਬਿਊਰੋ ਵੀ ਜਾਣਕਾਰੀ ਰੱਖ ਰਿਹਾ ਹੈ ਇਸ ਸੋਸ਼ਲ ਮੀਡੀਆ ਪੋਸਟ ਦੇ ਬਾਰੇ ਜਿਹੜੀ ਜੇਮਸ ਕੌਮੀ ਨੇ ਪਾਈ ਆ, ਡਾਇਰੈਕਟ ਕੀਤੀ ਆ ਪ੍ਰੈਜ਼ੀਡੈਂਟ ਟਰੰਪ ਹੋਣਾ ਦੇ ਉੱਤੇ, ਤੇ ਕਹਿੰਦੇ ਵੀ ਮੈਂ ਹੁਣ ਕਮਿਊਨੀਕੇਸ਼ਨ ਦੇ ਵਿੱਚ ਆ ਸੀਕ੍ਰੀਟ ਸਰਵਿਸ ਦੇ ਡਾਇਰੈਕਟਰ ਕਿਊਰਨ ਉਹਨਾਂ ਦੇ ਨਾਲ। ਸੀਕ੍ਰੀਟ ਸਰਵਿਸ ਦੀ ਜਿਹੜੀ ਜੁਰਿਸਡਿਕਸ਼ਨ ਜਿਹੜੀ ਉਹ ਆਉਂਦੀ ਆ ਤੇ FBI ਕਹਿੰਦੇ ਵੀ ਹਰ ਤਰੀਕੇ ਦੀ ਇਸ ਵਿੱਚ ਸਪੋਰਟ ਜਿਹੜੀ ਉਹ ਕਰੂਗੀ। ਟਰੰਪ ਉਹਨਾਂ ਦੇ ਸਾਰੇ ਨਜ਼ਦੀਕੀਆਂ ਨੇ ਜੇਮਸ ਕੌਮੀ ਨੂੰ ਆਪਣੀ ਇਹ ਪੋਸਟ ਦੇ ਲਈ ਕਾਫੀ ਜ਼ਿਆਦਾ ਜਿਹੜਾ ਉਹ ਨਿੰਦਿਆ ਤੇ ਭੰਡਿਆ ਜਿਹੜਾ ਉਹ ਹੈਗਾ। 2013 ਤੋਂ ਲੈ ਕੇ 2017 ਤੱਕ ਜੇਮਸ ਕੌਮੀ FBI ਦੇ ਜਿਹੜੇ ਉਹ ਡਾਇਰੈਕਟਰ ਦੀ ਭੂਮਿਕਾ ਦੇ ਵਿੱਚ ਰਹਿ ਚੁੱਕੇ ਹੈਗੇ ਆ। ਸੋ ਹੁਣ 8647 ਜੇ ਕਿਸੇ ਦੇ ਭਾਈ ਨੰਬਰ ਹੈਗਾ ਤਾਂ ਲਗਾ ਕੇ ਰੱਖੋ, ਕੋਈ ਪਤਾ ਨਹੀਂ ਕੱਲ ਨੂੰ ਤੁਹਾਡੀ ਵੀ ਇਨਵੈਸਟੀਗੇਸ਼ਨ ਸੀਕ੍ਰੀਟ ਸਰਵਿਸ ਵਾਲੇ ਜਿਹੜੇ ਆ ਉਹ ਆ ਕੇ ਕਰ ਦੇਣ।
ਸੋ ਬਿਲਕੁਲ, ਜਿਹੜੀਆਂ ਨਾ ਕੌਡੀਆਂ ਹੁੰਦੀਆਂ ਸਮੁੰਦਰ ਦੇ ਵਿੱਚ, ਉਹਨਾਂ ਦੇ ਨਾਲ ਰੇਤੇ ਦੇ ਉੱਤੇ ਉਹਨਾਂ ਨੇ ਲਿਖ ਕੇ ਬਣਾਇਆ ਸੀ 8647।
ਉਹ ਦਿਖਾਇਆ ਤੇ ਉਹਨਾਂ ਨੇ ਇਦਾਂ ਸੀਗਾ ਵੀ ਕਿਤੇ ਜਿਹੜੇ ਕੌਡੀਆਂ ਉਹ ਆਪੇ ਹੀ ਆ ਕੇ ਇਸ ਨੰਬਰ 'ਚ ਫਿੱਟ ਹੋ ਗਈ ਆ, ਪਰ ਪਤਾ ਲੱਗਦਾ ਹੀ ਆ ਵੀ ਉਹਨਾਂ ਨੇ ਆਪ ਹੀ ਜਿਹੜੀਆਂ ਉਹ ਲਿਖੀਆਂ ਸੀਗੀਆਂ ਜੀ। ਜ਼ਿਆਦਾ ਜਿਗਰਾ, ਜ਼ਿਆਦਾ ਜਸਨ ਜੀ ਜਿਗਰਾ ਪੂਰਾ ਰੱਖ ਲੈਣ ਤੇ ਜਾਂ ਫਿਰ ਇਦਾਂ ਦੀ ਜਿਹੜੀ ਆ ਉਹ ਛੇੜ ਛੇੜਨ ਦੀ ਜਿਹੜੀ ਉਹ ਜ਼ਰੂਰਤ ਨਹੀਂ ਹੁੰਦੀ ਜੀ।
ਜੀ, ਅਗਲੀ।